ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੇਰੀ ਕਰਦੀ ਹਾਂ ਸਵਾਗਤ। ਬੁਲੇਟਿਨ ਦੀ ਸ਼ੁਰੂਆਤ ਹੈਡਲਾਈਨਸ ਦੇ ਨਾਲ। ਕੈਨੇਡਾ ਨੇ ਅਮਰੀਕੀ ਸਟੀਲ ਐਲੂਮੀਨੀਅਮ ਟੈਰਿਫ ਦੇ ਵਿਰੁੱਧ ਜਵਾਬੀ ਕਾਰਵਾਈ ਦਾ ਕੀਤਾ ਐਲਾਨ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਗਲੇ 30 ਦਿਨਾਂ ਦੇ ਅੰਦਰ ਟੈਰਿਫ ਖਤਮ ਕਰਨ ਸੰਬੰਧੀ ਕਰਨਗੇ ਮੁਲਾਕਾਤ। ਬੀਸੀ ਸਿੱਖਿਆ ਪ੍ਰਣਾਲੀ ਸੰਕਟ ਦੇ ਵਿੱਚ, ਕਲਾਸਰੂਮਾਂ ਦੇ ਵਿੱਚ ਸੂਬਾ ਪੱਧਰੀ ਸਟਾਫ ਦੀ ਕਮੀ ਸਿੱਖਿਆ ਪ੍ਰਣਾਲੀ ਨੂੰ ਕਰ ਰਹੀ ਹੈ ਪ੍ਰਭਾਵਿਤ। ਵੈਨਕੂਵਰ ਪੁਲਿਸ ਦੇ ਮੁਤਾਬਕ ਹਿੰਸਕ ਅਪਰਾਧ 20 ਸਾਲਾਂ ਦੇ ਵਿੱਚ ਸਭ ਤੋਂ ਘੱਟ। 2024 ਦੀ ਪਹਿਲੀ ਤਿਮਾਹੀ ਦੇ ਮੁਕਾਬਲੇ 2025 ਦੀ ਤਿਮਾਹੀ ਦੇ ਵਿੱਚ ਕੁੱਲ ਅਪਰਾਧ 0.9% ਘਟੇ। ਖਬਰਾਂ ਵਿਸਥਾਰ ਦੇ ਨਾਲ ਔਰ ਅਹਿਮ ਖਬਰ ਤੋਂ ਸ਼ੁਰੂਆਤ ਕਰ ਲੈਂਦੇ ਹਾਂ, ਜਿਸ ਦੇ ਵਿੱਚ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਵੀਰਵਾਰ ਨੂੰ ਇਹ ਕਿਹਾ ਕਿ ਸੰਘੀ ਸਰਕਾਰ ਇਜ਼ਰਾਈਲ ਅਤੇ ਈਰਾਨ ਦੇ ਵਿੱਚ ਕੈਨੇਡੀਅਨਾਂ ਨੂੰ ਗੁਆਂਢੀ ਦੇਸ਼ਾਂ ਦੇ ਵਿੱਚ ਪਹੁੰਚਣ ਤੋਂ ਬਾਅਦ ਜਿਹੜਾ ਉਹ ਉਹਨਾਂ ਦੀ ਮਦਦ ਕਰੇਗੀ, ਯਾਨੀ ਕਿ ਘਰ ਵਾਪਸ ਜਾਣ ਦੇ ਵਿੱਚ ਉਹਨਾਂ ਨੂੰ ਸਹਾਇਤਾ ਜਿਹੜੀ ਹੈ ਉਹ ਦਿੱਤੀ ਜਾਏਗੀ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਜ਼ਰਾਈਲ ਅਤੇ ਈਰਾਨ ਦੇ ਵਿੱਚ ਕੈਨੇਡੀਅਨਸ ਦੇ ਲਈ ਕੁਝ ਗੁਆਂਢੀ ਜਿਹੜੇ ਨੇ ਉਹ ਅਧਿਕਾਰ ਜਿਹੜੇ ਨੇ ਉਹ ਕਰ ਰਹੇ ਹਾਂ ਉਸ ਖੇਤਰਾਂ ਦੇ ਵਿੱਚ ਲਿਆਉਣ ਦੇ ਲਈ ਤੇ ਉਹਨਾਂ ਨੂੰ ਛੱਡਣ ਦੇ ਲਈ ਵਪਾਰਕ ਵਿਕਲਪਾਂ ਦੀ ਜਿਹੜੀ ਹੈ ਉਹ ਯੋਜਨਾ ਵੀ ਬਣਾ ਰਹੇ ਹਾਂ। ਪੂਰੇ ਖੇਤਰ ਦੇ ਵਿੱਚ ਹਵਾਈ ਅੱਡੇ ਬੰਦ ਹੋਣ ਕਾਰਨ ਆਟਵਾ ਨੇ ਇਜ਼ਰਾਈਲੀ ਅਤੇ ਈਰਾਨੀ ਸਰਹੱਦਾਂ ਦੇ ਉੱਤੇ ਕੁਝ ਕ੍ਰਾਸਿੰਗਾਂ ਦੇ ਦੂਜੇ ਪਾਸੇ ਕੌਂਸਲਰ ਜਿਹੜੇ ਨੇ ਉਹ ਉੱਥੇ ਅਧਿਕਾਰੀ ਤਾਇਨਾਤ ਕੀਤੇ ਨੇ ਅਤੇ ਇਹ ਕਿਹਾ ਜਾ ਰਿਹਾ ਹੈ ਕਿ ਇਹ ਅਧਿਕਾਰੀ ਤਾਇਨਾਤ ਕਰਨ ਤੋਂ ਬਾਅਦ ਜਿਹੜੇ ਉੱਥੋਂ ਦੂਜੇ ਦੇਸ਼ਾਂ ਤੋਂ ਭੱਜਣ ਵਾਲਿਆਂ ਨੂੰ ਘਰ ਵਾਪਸ ਜਾਣ ਦੇ ਵਿੱਚ ਮਦਦ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਅਸੀਂ ਉਹਨਾਂ ਕੈਨੇਡੀਅਨਸ ਦੀ ਜਿਹੜੀ ਹੈ ਉਹ ਸਹਾਇਤਾ ਦੇ ਲਈ ਵਾਧੂ ਕੌਂਸਲਰ ਸੇਵਾਵਾਂ ਵੀ ਜਿਹੜੀਆਂ ਨੇ ਉਹ ਤਾਇਨਾਤ ਕੀਤੀਆਂ ਨੇ, ਜੋ ਇਸ ਖੇਤਰ ਨੂੰ ਜਿਹੜਾ ਉਹ ਛੱਡਣਾ ਚਾਹੁੰਦੇ ਨੇ। ਸੋ ਅਸੀਂ ਵਾਧੂ ਵਿਕਲਪਾਂ ਦੇ ਉੱਤੇ ਵਿਚਾਰ ਕਰ ਰਹੇ ਹਾਂ, ਜਿਸ ਦੇ ਵਿੱਚ ਸਾਡੇ ਸਹਿਯੋਗੀਆਂ ਦੇ ਨਾਲ ਕੰਮ ਕਰਨਾ ਸ਼ਾਮਿਲ ਹੈ। ਕੈਨੇਡਾ ਹਾਲ ਹੀ ਦੇ ਜਿਹੜੇ ਨੇ ਉਹ ਸਾਲਾਂ ਦੇ ਵਿੱਚ ਸੁਡਾਨ ਦੇ ਵਿੱਚ ਫੌਜੀ ਨਿਕਾਸੀ ਤੋਂ ਲੈ ਕੇ ਪਿਛਲੇ ਸਾਲ ਲੈਬਨਾਨ ਤੋਂ ਵਪਾਰਕ ਜਿਹੜਾ ਉਹ ਨਿਕਾਸੀ ਤੱਕ ਹਰ ਚੀਜ਼ ਦੇ ਵਿੱਚ ਸਹਿਯੋਗ ਕਰਨ ਦੇ ਲਈ ਜਿਹੜਾ ਉਹ ਸਹਿਯੋਗੀ ਦੇਸ਼ਾਂ ਦੇ ਵਿੱਚ ਸ਼ਾਮਿਲ ਹੋਇਆ ਹੈ। ਸੋ ਆਨੰਦ ਇਸ ਖੇਤਰ ਦੇ ਵਿੱਚ ਰਹਿੰਦੇ ਕੈਨੇਡੀਅਨਸ ਨੂੰ ਜਿਹੜਾ ਉਹ ਇਹ ਕਹਿੰਦੇ ਨਜ਼ਰ ਆਏ ਨੇ ਕਿ ਉਹਨਾਂ ਦੀ ਪੂਰੀ ਮਦਦ ਕੀਤੀ ਜਾਏਗੀ ਤੇ ਨਾਲ ਦੀ ਨਾਲ ਇੱਥੇ ਰਹਿੰਦੇ Canadians Registration of Canadians Abroad database ਦੇ ਨਾਲ ਜਿਹੜਾ ਉਹ ਰਜਿਸਟਰਡ ਕਰਨ ਦੀ ਅਪੀਲ ਵੀ ਉਹਨਾਂ ਨੂੰ ਕੀਤੀ ਗਈ, ਤਾਂ ਜੋ ਘਰ ਪਹੁੰਚਣ ਦੇ ਤਰੀਕਿਆਂ ਬਾਰੇ ਨਵੇਂ ਅਪਡੇਟਸ ਪ੍ਰਾਪਤ ਕਰ ਸਕਣ।
ਆਨੰਦ ਨੇ ਕਿਹਾ ਹੈ ਕਿ ਉਹ ਸਾਰੇ ਜਿਹੜੇ ਨੇ ਬਹੁਤ ਚਿੰਤਤ ਨੇ, ਖਾਸ ਕਰਕੇ ਜਿਹੜੇ ਲੋਕ ਨੇ, ਅਤੇ ਅਸੀਂ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਇਸ ਫਾਈਲ ਦੇ ਵਿੱਚ 24 ਘੰਟੇ ਕੰਮ ਕਰਦੇ ਰਹਾਂਗੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਉਹ ਕੈਨੇਡੀਅਨਾਂ ਨੂੰ ਤੁਰੰਤ ਖੇਤਰ ਛੱਡਣ ਦੇ ਲਈ ਜਿਹੜਾ ਉਹ ਕੀ ਕਰ ਰਹੇ ਨੇ, ਤਾਂ ਆਨੰਦ ਨੇ ਕਿਹਾ ਹੈ, ਉਹਨਾਂ ਨੇ ਕਿਹਾ ਕਿ ਚੰਗੇ ਅਸੀਂ ਸੁਝਾਅ ਵੀ ਦੇ ਰਹੇ ਹਾਂ ਅਤੇ ਨਾਲ ਦੀ ਨਾਲ ਕੋਸ਼ਿਸ਼ ਕਰ ਰਹੇ ਕਿ ਉਹ ਸਹੀ ਹੀ ਸਲਾਮਤ ਆਪਣੇ ਘਰ ਪਹੁੰਚ ਸਕਣ। ਉਹਨਾਂ ਕਿਹਾ ਕਿ ਅਸੀਂ ਉਹਨਾਂ ਕੈਨੇਡੀਅਨਸ ਦੇ ਲਈ ਜਿਹੜਾ ਰਵਾਨਗੀ ਦੇ ਵਿੱਚ ਸਹਾਇਤਾ ਕਰ ਰਹੇ ਹਾਂ ਜੋ ਉੱਥੋਂ ਜਾਣਾ ਚਾਹੁੰਦੇ ਨੇ, ਤੇ ਅਸੀਂ ਤੁਹਾਡੇ ਲਈ ਜਿਹੜਾ ਉਹ ਇੱਥੇ ਖੜੇ ਹੋਏ ਹਾਂ, ਮੌਜੂਦ ਹਾਂ ਇੱਥੇ। ਕੈਨੇਡਾ ਨੇ ਇਸ ਹਫਤੇ ਆਪਣੇ ਨਾਗਰਿਕਾਂ ਨੂੰ ਜਿਹੜਾ ਉਹ ਇਜ਼ਰਾਈਲ ਦੀ ਯਾਤਰਾ ਤੋਂ ਬਚਣ ਦੀ ਜਿਹੜੀ ਹੈ ਉਹ ਅਪੀਲ ਵੀ ਕੀਤੀ ਸੀ, ਤੇ ਈਰਾਨ ਦੇ ਨਾਲ ਵੀ ਮਿਜ਼ਾਈਲ ਹਮਲਿਆਂ ਦੇ ਨਾਲ ਅਤੇ ਹਵਾਈ ਹਮਲਿਆਂ ਦਾ ਆਦਾਨ ਪ੍ਰਦਾਨ ਜਿਹੜਾ ਕੀਤਾ ਜਾ ਰਿਹਾ ਹੈ। ਇਸ ਮਾਹੌਲ ਦੇ ਵਿੱਚ ਸਾਰੇ ਕੈਨੇਡੀਅਨਸ ਨੂੰ ਪਹਿਲਾਂ ਹੀ ਸੁਚੇਤ ਕਰ ਦਿੱਤਾ ਗਿਆ ਸੀ। ਕੈਨੇਡਾ ਨੇ ਸਾਲਾਂ ਤੋਂ ਈਰਾਨ ਜਾਣ ਦੀ ਸਲਾਹ ਜਿਹੜੀ ਹੈ ਉਹ ਨਹੀਂ ਦਿੱਤੀ ਔਰ ਆਟਵਾ ਤੇ ਇਸ ਦੇ ਜ਼ਿਆਦਾਤਰ ਸਹਿਯੋਗੀਆਂ ਨੇ ਵਾਰ-ਵਾਰ ਤਣਾਅ ਘਟਾਉਣ ਦੀ ਜਿਹੜੀ ਹੈ ਉਹ ਮੰਗ ਵੀ ਕੀਤੀ ਹੈ, ਜਦੋਂ ਕਿ ਇਹ ਇਜ਼ਰਾਈਲ ਨੂੰ ਆਪਣਾ ਬਚਾਅ ਕਰਨ ਦਾ ਅਧਿਕਾਰ ਹੈ। ਸੋ 13 ਜੂਨ ਨੂੰ ਜਿਹੜਾ ਉਹ ਕਿਹਾ ਜਾ ਰਿਹਾ ਕਿ 13 ਜੂਨ ਨੂੰ ਜਿਹੜੇ ਲੋਕ ਉੱਥੇ ਆਲਰੇਡੀ ਫਸੇ ਹੋਏ ਨੇ ਤੇ ਖਾਸ ਕਰਕੇ ਈਰਾਨ ਦੇ ਉੱਤੇ ਅਚਾਨਕ ਜਿਵੇਂ ਹਮਲਾ ਹੋ ਗਿਆ, ਜਿਸ ਦਾ ਅਚਾਨਕ ਜਵਾਬੀ ਮਿਜ਼ਾਈਲਾਂ ਦੇ ਨਾਲ ਜਿਹੜਾ ਉਹ ਜਵਾਬ ਦਿੱਤਾ ਜਾ ਰਿਹਾ। ਸੋ ਦੋਵਾਂ ਦੇਸ਼ਾਂ ਦਾ ਛੋਟੇ ਪੱਧਰ ਦੇ ਉੱਤੇ ਹਮਲਿਆਂ ਤੇ ਜਾਸੂਸੀ ਅਤੇ ਤੋੜ-ਫੋੜ ਦੀਆਂ ਕਾਰਵਾਈਆਂ ਦਾ ਇਤਿਹਾਸ ਜਿਹੜਾ ਉਹ ਰਿਹਾ ਹੈ। ਇਸੇ ਲਈ ਹੁਣ ਇਜ਼ਰਾਈਲ ਨੇ ਕਿਹਾ ਹੈ ਕਿ ਪਿਛਲੇ ਸ਼ੁੱਕਰਵਾਰ ਨੂੰ ਈਰਾਨ ਦੇ ਉੱਤੇ ਹਮਲਾ ਉਹਨਾਂ ਨੇ ਕੀਤਾ, ਕਿਉਂਕਿ ਦੇਸ਼ ਪਰਮਾਣੂ ਬੰਬ ਬਣਾਉਣ ਦੀ ਕਗਾਰ ਤੇ ਸੀ, ਤੇ ਅੰਤਰਰਾਸ਼ਟਰੀ ਜਿਹੜਾ ਪਰਮਾਣੂ ਊਰਜਾ ਜਿਹੜੀ ਹੈ ਉਸ ਏਜੰਸੀ ਦਾ ਇਹ ਕਹਿਣਾ ਹੈ ਕਿ ਇਸ ਨੂੰ ਸਾਬਿਤ ਕਰਨ ਦੇ ਲਈ ਉਹਨਾਂ ਦੇ ਕੋਲ ਕੋਈ ਨਵਾਂ ਸਬੂਤ ਜਿਹੜਾ ਉਹ ਨਹੀਂ ਹੈ। ਇਸੇ ਲਈ ਹੁਣ ਇਸ ਕਾਰਵਾਈ ਨੂੰ ਅੱਗੇ ਵਧਾਉਂਦੇ ਹੋਏ ਖਾਸ ਤੌਰ ਦੇ ਉੱਤੇ ਕੈਨੇਡੀਅਨਸ ਨੂੰ ਉੱਥੋਂ ਕੱਢਣਾ ਜ਼ਰੂਰੀ ਹੈ, ਤੇ ਅਮਰੀਕੀ ਜਿਹੜੇ ਨੇ ਉਹ ਇਸ ਦੇ ਉੱਤੇ ਧਿਆਨ ਦੇ ਰਹੇ ਨੇ ਕਿ ਜਿਹੜੇ ਵੀ ਉੱਥੇ ਲੋਕ ਹੈ ਉਹਨਾਂ ਦੇ ਫਸੇ ਹੋਏ ਨੇ, ਉਹਨਾਂ ਨੂੰ ਸੁਰੱਖਿਅਤ ਕੱਢਿਆ ਜਾ ਸਕੇ। ਅਮਰੀਕੀ ਸੈਨੇਟਰ ਮਾਰਕ ਵਾਰਨਰ ਨੇ ਕਿਹਾ ਹੈ ਕਿ ਅਮਰੀਕੀ ਅਧਿਕਾਰੀਆਂ ਨੇ ਸੋਮਵਾਰ ਨੂੰ ਖੁਫੀਆ ਕਮੇਟੀ, ਜਿਸ ਦੀ ਉਹ ਉਪ ਚੇਅਰਮੈਨ ਹੈ, ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਦਿੱਤੀ ਗਈ ਬਰੀਫਿੰਗ ਦੇ ਵਿੱਚ ਇਹ ਖਾਸ ਤੌਰ ਦੇ ਉੱਤੇ ਕਿਹਾ ਗਿਆ ਕਿ ਈਰਾਨ ਪਰਮਾਣੂ ਹਥਿਆਰਾਂ ਦਾ ਪਿੱਛਾ ਜਿਹੜਾ ਉਹ ਨਹੀਂ ਕਰ ਰਿਹਾ ਤੇ ਕਈ ਸਾਲਾਂ ਤੋਂ ਇਜ਼ਰਾਈਲ ਦੇਸ਼ਾਂ ਨੂੰ ਅਪੀਲ ਕਰਦਾ ਆਇਆ ਹੈ ਕਿ ਉਹ ਈਰਾਨ ਨੂੰ ਇਜ਼ਰਾਈਲੀਆਂ ਦੇ ਹਮਲਾ ਕਰਨ ਵਾਲੇ ਅੱਤਵਾਦੀ ਸਮੂਹਾਂ ਦੇ ਵਿੱਚ ਜਿਹੜਾ ਹਿਜ਼ਬੁੱਲਾ ਤੇ ਫਲਸਤੀਨੀ ਖੇਤਰਾਂ ਦੇ ਵਿੱਚ ਹਮਾਸ ਦਾ ਜਿਹੜਾ ਉਹ ਸਮਰਥਨ ਕਰਨ ਦੇ ਲਈ ਬੁਲਾਉਣ। ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬਸੰਤ ਚੋਣਾਂ ਦੇ ਦੌਰਾਨ ਇਹ ਕਿਹਾ ਸੀ ਕਿ ਆਟਵਾ ਨੂੰ ਖੇਤਰ ਦੇ ਵਿੱਚ ਈਰਾਨੀ ਸਪਾਂਸਰਾਂ ਬਾਰੇ ਸਪਸ਼ਟ ਜਿਹੜਾ ਉਹ ਨਜ਼ਰ ਰੱਖਣੀ ਚਾਹੀਦੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੀਰਵਾਰ ਨੂੰ ਕਿਹਾ ਹੈ ਕਿ ਕੈਨੇਡਾ ਸਟੀਲ ਅਤੇ ਐਲੂਮੀਨੀਅਮ ਉਦਯੋਗਾਂ ਦੀ ਜਿਹੜੀ ਹੈ ਉਹ ਸੁਰੱਖਿਆ ਦੇ ਲਈ ਨਵੀਆਂ ਅਤੇ ਹੋਰ ਜਿਹੜੀਆਂ ਨੇ ਪ੍ਰਤੀ ਅਤੇ ਸੁਰੱਖਿਆਵਾਦੀ ਨੀਤੀਆਂ ਦੇ ਨਾਲ ਕਦਮ ਚੁੱਕ ਰਿਹਾ ਹੈ। ਸੋ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਾਰਨੀ ਨੇ ਕਿਹਾ ਕਿ ਉਹ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਗਲੇ 30 ਦਿਨਾਂ ਦੇ ਅੰਦਰ ਟੈਰਿਫ ਖਤਮ ਕਰਨ ਦੇ ਸਮਝੌਤੇ ਨੂੰ ਅੱਗੇ ਵਧਾਉਣ ਦੇ ਲਈ ਜਿਹੜੇ ਨੇ ਮੁਲਾਕਾਤ ਜ਼ਰੂਰ ਕਰਨਗੇ। ਗੱਲਬਾਤ ਵੀ ਕਰ ਰਹੇ ਨੇ, ਸਹਿਮਤ ਵੀ ਹੋਏ ਨੇ। ਉਹਨਾਂ ਨੇ ਕਿਹਾ ਹੈ ਕਿ ਇਸ ਦੇ ਨਾਲ ਹੀ ਸਾਨੂੰ ਘਰ ਦੇ ਵਿੱਚ ਆਪਣੀ ਤਾਕਤ ਨੂੰ ਮਜ਼ਬੂਤ ਜਿਹੜਾ ਉਹ ਵੀ ਕਰਨ ਦੀ ਲੋੜ ਹੈ। ਉਹਨਾਂ ਨੇ ਕੈਨੇਡੀਅਨ ਕਾਮਿਆਂ ਅਤੇ ਕਾਰੋਬਾਰਾਂ ਨੂੰ ਬੇਇਨਸਾਫੀ ਦੇ ਵਾਲੇ ਅਮਰੀਕੀ ਟੈਰਿਫਾਂ ਨੂੰ ਉਹਨਾਂ ਨੇ ਕਿਹਾ ਕਿ ਬਚਾਉਣਾ ਚਾਹੀਦਾ ਹੈ। ਸੋ ਟਰੰਪ ਨੇ ਮਾਰਚ ਦੇ ਵਿੱਚ ਸਾਰੇ ਸਟੀਲ ਅਤੇ ਐਲੂਮੀਨੀਅਮ ਆਯਾਤ ਦੇ ਉੱਤੇ 25% ਜਿਹੜਾ ਉਹ ਟੈਰਿਫ ਲਗਾਇਆ ਸੀ ਅਤੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਇਸ ਦਰ ਨੂੰ ਵਧਾ ਕੇ 50% ਕਰ ਦਿੱਤਾ ਸੀ। ਕੈਨੇਡਾ ਜਿਹੜਾ ਹੈ, ਕੈਨੇਡਾ ਨੇ ਹੁਣ ਤੱਕ ਮਾਰਚ ਦੇ ਵਿੱਚ ਅਮਰੀਕੀ ਸਟੀਲ ਅਤੇ ਐਲੂਮੀਨੀਅਮ ਉਤਪਾਦਾਂ ਦੇ ਉੱਤੇ 25% ਦੀ ਜਵਾਬੀ ਟੈਰਿਫ ਲਗਾ ਕੇ ਜਵਾਬ ਦਿੱਤਾ। ਕਾਰਨੀ ਨੇ ਵੀਰਵਾਰ ਨੂੰ ਕਿਹਾ ਹੈ ਕਿ 21 ਜੁਲਾਈ ਨੂੰ ਜਦੋਂ 30 ਦਿਨਾਂ ਦੀ ਗੱਲਬਾਤ ਦੀ ਜਿਹੜੀ ਮਿਆਦ ਹੈ ਉਹ ਖਤਮ ਹੋ ਜਾਵੇਗੀ, ਤਾਂ ਫਿਰ ਇਸ ਦੇ ਅਗਲੇ ਕਦਮਾਂ ਬਾਰੇ ਸੋਚਿਆ ਜਾਏਗਾ। ਯਾਨੀ ਕਿ ਉਹਨਾਂ ਨੂੰ ਵਿਰੋਧੀ ਧਿਰਾਂ ਨੂੰ ਅਮਰੀਕਾ ਦੇ ਨਾਲ ਵਿਆਪਕ ਵਪਾਰ ਸਮਝੌਤੇ ਦੇ ਵਿੱਚ ਹੋਈ ਪ੍ਰਗਤੀ ਦੇ ਅਨੁਸਾਰ ਪੱਧਰਾਂ ਦੇ ਉੱਤੇ ਐਡਜਸਟ ਕੀਤਾ ਜਾਏਗਾ। ਆਟਵਾ 30 ਜੂਨ ਨੂੰ ਜਿਹੜਾ ਉਹ ਨਿਯਮ ਵੀ ਬਣਾ ਰਿਹਾ ਹੈ ਇਸ ਸੰਬੰਧੀ, ਖਾਸ ਕਰਕੇ ਕਿ ਅੱਗੇ ਜਿਹੜਾ ਉਹ ਕੀ ਕੀਤਾ ਜਾਣਾ ਚਾਹੀਦਾ। ਸੋ ਸੰਘੀ ਖਰੀਦ ਨੂੰ ਕੈਨੇਡਾ ਅਤੇ ਭਰੋਸੇਯੋਗ ਵਪਾਰਕ ਭਾਈਵਾਲਾਂ ਤੋਂ ਸਟੀਲ ਅਤੇ ਐਲੂਮੀਨੀਅਮ ਦੀ ਵਰਤੋਂ ਤੱਕ ਸੀਮਿਤ ਕਰਨਗੇ। ਅਮਰੀਕਾ ਦੇ ਸਟੀਲ ਅਤੇ ਐਲੂਮੀਨੀਅਮ ਟੈਰਿਫ ਸਿਰਫ ਕੈਨੇਡਾ ਦੇ ਹੀ ਜਿਹੜੇ ਨੇ ਨਹੀਂ, ਸਗੋਂ ਪੂਰੀ ਦੁਨੀਆ ਭਰ ਦੇ ਵਿੱਚ ਜਿਹੜੇ ਨੇ ਉਹ ਲਾਗੂ ਹੋਣਗੇ। ਸੋ ਜਿਸ ਕਾਰਨ ਡੰਪਿੰਗ ਬਾਰੇ ਚਿੰਤਾਵਾਂ ਵੀ ਪੈਦਾ ਹੋ ਰਹੀਆਂ ਨੇ। ਸਰਕਾਰ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਕਿ ਕੈਨੇਡਾ ਗੈਰ ਮੁਕਤ ਵਪਾਰ ਸਮਝੌਤੇ ਵਾਲੇ ਭਾਈਵਾਲਾਂ ਤੋਂ ਸਟੀਲ ਉਤਪਾਦਾਂ ਦੇ ਆਯਾਤ ਦੇ ਉੱਤੇ 2024 ਦੇ ਪੱਧਰ ਦੇ 100% ਜਿਹੜੇ ਨੇ ਉਹ ਟੈਰਿਫ ਦਰ ਕੋਟੇ ਸਥਾਪਿਤ ਕਰੇਗਾ। ਕਾਰਨੀ ਨੇ ਕਿਹਾ ਕਿ ਕੈਨੇਡੀਅਨ ਉਦਯੋਗਾਂ ਨੂੰ ਅਨੁਚਿਤ ਵਪਾਰਕ ਅਭਿਆਸਾਂ ਤੇ ਜਿਹੜਾ ਉਹ ਓਵਰ ਕੈਪੈਸਿਟੀ ਤੋਂ ਬਚਾਉਣ ਦੇ ਲਈ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਨਵੇਂ ਟੈਰਿਫ ਲਗਾਏ ਜਾਣਗੇ। ਕਾਰਨੀ ਨੇ ਸਟੀਲ ਅਤੇ ਐਲੂਮੀਨੀਅਮ ਦੇ ਲਈ ਦੋ ਵੱਖ-ਵੱਖ ਜਿਹੜੇ ਨੇ ਉਹ ਟਾਸਕ ਫੋਰਸਾਂ ਬਣਾਉਣ ਦਾ ਵੀ ਐਲਾਨ ਕੀਤਾ, ਜੋ ਸਥਿਤੀ ਦੀ ਨਿਗਰਾਨੀ ਕਰਨ ਅਤੇ ਸਰਕਾਰ ਨੂੰ ਸਲਾਹ ਦੇਣ ਦੇ ਲਈ ਮਿਲਣਗੇ। ਕੈਨੇਡੀਅਨ ਸਟੀਲ ਪ੍ਰੋਡਿਊਸਰਸ ਜਿਹੜੇ ਨੇ ਐਸੋਸੀਏਸ਼ਨ ਅਤੇ ਕੈਨੇਡੀਅਨ ਪ੍ਰੋਡਿਊਸ ਐਸੋਸੀਏਸ਼ਨਸ ਅਤੇ ਹੋਰ ਜਿਹੜੇ ਇਸ ਦੇ ਨਾਲ ਜੁੜੇ ਯੂਨਾਈਟਿਡ ਵਰਕਰਸ ਦੇ ਮੁਖੀਆਂ ਨੇ ਵੀਰਵਾਰ ਨੂੰ ਪਾਰਲੀਮੈਂਟ ਹਿੱਲ ਦਾ ਦੌਰਾ ਕੀਤਾ ਤੇ ਸੰਘੀ ਸਰਕਾਰ ਤੋਂ ਤੁਰੰਤ ਕਾਰਵਾਈ ਦੀ ਮੰਗ ਕੀਤੀ। ਉਦਯੋਗ ਮੰਤਰੀ ਮੈਲਨੀ ਜੋਲੀ ਨੇ ਕਿਹਾ ਹੈ ਕਿ ਅਮਰੀਕੀ ਟੈਰਿਫਾਂ ਨੇ ਕੈਨੇਡਾ ਦੇ ਸਟੀਲ ਅਤੇ ਐਲੂਮੀਨੀਅਮ ਉਦਯੋਗਾਂ ਨੂੰ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਪਾ ਦਿੱਤਾ ਹੈ ਤੇ ਉਹਨਾਂ ਨੇ ਵੀਰਵਾਰ ਸਵੇਰੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਜਿਹੜਾ ਹੈ ਉਸ ਦੇ ਵਰਕਰਸ ਜਿਹੜੇ ਨੇ ਉਹ ਹੁਣ ਇਹ ਕਹਿਣਾ ਚਾਹੁੰਦੇ ਨੇ ਕਿ ਅਸੀਂ ਸੱਚਮੁੱਚ ਬਹੁਤ ਜਲਦੀ ਹੀ ਇੱਕ ਇਸ ਦਾ ਹੱਲ ਕੱਢੀਏ ਤੇ ਅੱਜ ਦੇ ਐਲਾਨ ਦੇ ਨਾਲ ਕਾਰਨੀ ਸਪਸ਼ਟ ਸੰਦੇਸ਼ ਦੇ ਰਹੇ ਨੇ ਕਿ ਜੇ ਕੋਈ ਡੀਲ ਸਿਰੇ ਨਹੀਂ ਚੜ੍ਹਦੀ ਤਾਂ ਉਹ ਕੈਨੇਡਾ ਦੇ ਜਵਾਬੀ ਟੈਰਿਫਾਂ ਨੂੰ ਵਧਾਉਣ ਦੇ ਲਈ ਜਿਹੜਾ ਉਹ ਆਪਣਾ ਇਰਾਦਾ ਰੱਖਦੇ ਨੇ। ਤੇ ਕਾਰਨੀ ਨੇ ਕਿਹਾ ਕਿ ਅਮਰੀਕੀ ਸਟੀਲ ਅਤੇ ਐਲੂਮੀਨੀਅਮ ਦੇ ਆਯਾਤ ਤੇ ਕੈਨੇਡੀਅਨ ਟੈਰਿਫ ਇੱਕ ਅਜਿਹੀ ਦਰ ਦੇ ਉੱਤੇ ਨਿਰਧਾਰਤ ਕੀਤੇ ਜਾਣਗੇ ਜੋ ਕਈ ਪ੍ਰਗਤੀ ਦੇ ਅਨੁਕੂਲ ਹੋਣਗੇ। ਸੋ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਘਰੇਲੂ ਕੰਪਨੀਆਂ ਨੂੰ ਦੇਸੀ ਸਟੀਲ ਦੇ ਲਈ ਉਤਸ਼ਾਹਿਤ ਕੀਤਾ ਜਾਵੇ ਤਾਂ ਜੋ ਵਿਦੇਸ਼ੀ ਆਯਾਤ ਘਟਣ ਅਤੇ ਟੈਰਿਫ ਪ੍ਰਭਾਵਿਤ ਦੇਸੀ ਉਦਯੋਗ ਨੂੰ ਜਿਹੜਾ ਹੈ ਉਹ ਫਾਇਦਾ ਹੋਵੇ। ਇਸ ਤੋਂ ਇਲਾਵਾ ਕਾਰਨੀ ਨੇ ਇਹ ਵੀ ਦੱਸਿਆ ਕਿ ਜਿਹੜੇ ਵੱਡੇ ਬੁਨਿਆਦੀ ਢਾਂਚੇ ਤੇ ਕੁਦਰਤੀ ਸਰੋਤ ਸੰਬੰਧਿਤ ਪ੍ਰੋਜੈਕਟ ਲਿਆਉਣ ਦੀ ਜਿਹੜੀ ਹੈ ਉਹ ਯੋਜਨਾ ਵੀ ਉਲੀਕੀ ਗਈ ਹੈ ਤੇ ਉਹ ਵੀ ਸਟੀਲ ਉਦਯੋਗ ਨੂੰ ਹੁਲਾਰਾ ਦੇਣ ਦੇ ਲਈ ਹੋਵੇਗੀ। ਸੋ ਇਸ ਸੰਬੰਧੀ ਜਿਹੜਾ ਹੈ ਇੱਕ ਨਵਾਂ ਕਾਨੂੰਨ ਬਿੱਲ C5 parliament ਦੇ ਵਿੱਚ ਪੇਸ਼ ਹੋਇਆ ਹੈ, ਜੋ ਅਜਿਹੀਆਂ ਵੱਡੀਆਂ ਰਾਸ਼ਟਰ ਨਿਰਮਾਣ ਦੀਆਂ ਯੋਜਨਾਵਾਂ ਦੇ ਲਈ ਮਨਜ਼ੂਰੀ ਦੀ ਪ੍ਰਕਿਰਿਆ ਦੇ ਉੱਤੇ ਜ਼ੋਰ ਦੇ ਸਕੇਗਾ। ਸੋ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਜਿਹੜਾ ਉਹ ਭਾਰੀ ਤੌਰ ਦੇ ਉੱਤੇ ਮਾਤਰਾ ਦੇ ਵਿੱਚ ਸਟੀਲ ਅਤੇ ਐਲੂਮੀਨੀਅਮ ਦੀ ਲੋੜ ਪਵੇਗੀ। ਆਖਿਰ ਦੇ ਵਿੱਚ ਕਾਰਨੀ ਨੇ ਕਿਹਾ ਕਿ ਸਟੀਲ ਅਤੇ ਐਲੂਮੀਨੀਅਮ ਉਦਯੋਗਾਂ ਦੀ ਗੱਲ ਜੇ ਕੀਤੀ ਜਾਵੇ ਤਾਂ ਇਹਨਾਂ ਉਦਯੋਗਾਂ ਦੇ ਵਿੱਚ ਕੰਮ ਕਰ ਰਹੇ ਵਰਕਰ ਇਸ ਵਪਾਰਕ ਲੜਾਈ ਦੇ ਵਿੱਚ ਜਿਹੜਾ ਉਹ ਪ੍ਰਭਾਵਿਤ ਹੋ ਰਹੇ ਨੇ। ਇਸ ਲਈ ਉਹ ਨਾ ਪ੍ਰਭਾਵਿਤ ਹੋਣ, ਉਹਨਾਂ ਦੇ ਹੱਲ ਇਸ ਵੇਲੇ ਕੱਢਣੇ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਕੈਨੇਡਾ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਨੂੰ ਇਸ ਮੌਕੇ ਸਹੂਲਤ ਦਿੱਤੀ ਜਾਵੇ ਅਤੇ ਇਸ ਪ੍ਰਭਾਵਿਤ ਹੋ ਰਹੇ ਟੈਰਿਫ ਤੋਂ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਵੈਨਕੂਵਰ ਪੁਲਿਸ ਵਿਭਾਗ ਦੇ ਨਵੇਂ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਸਾਲ ਦੀ ਸ਼ੁਰੂਆਤ ਤੋਂ ਹੀ ਹਿੰਸਕ ਅਪਰਾਧ ਦੀ ਦਰ ਜਿਹੜੀ ਹੈ ਉਹ ਘਟ ਰਹੀ ਹੈ। ਵੀਰਵਾਰ ਨੂੰ ਵੈਨਕੂਵਰ ਪੁਲਿਸ ਬੋਰਡ ਨੂੰ ਭੇਜੀ ਗਈ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਗਿਰਾਵਟ ਇੰਨੀ ਵੱਡੀ ਹੈ ਕਿ ਇਹ 20 ਜਿਹੜੇ ਨੇ 20 ਸਾਲਾਂ ਤੋਂ ਵੱਧ ਸਮੇਂ ਦੇ ਵਿੱਚ ਜਿਹੜਾ ਇਸੇ ਤਰੀਕੇ ਨਾਲ ਇਸ ਦੇ ਅੰਕੜੇ ਹੋਏ ਨੇ। ਔਰ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ 2024 ਦੀ ਪਹਿਲੀ ਤਿਮਾਹੀ ਦੇ ਮੁਕਾਬਲੇ 2025 ਦੀ ਪਹਿਲੀ ਤਿਮਾਹੀ ਵਿੱਚ ਕੁੱਲ ਅਪਰਾਧ 0.9% ਜਿਹੜਾ ਉਹ ਘਟਿਆ ਵੀ ਹੈ, ਯਾਨੀ ਇਹ ਘਟੇ ਨੇ ਤੇ ਤਕਰੀਬਨ 10,121 ਤੱਕ ਜਿਹੜੇ ਹੋ ਗਏ ਨੇ। ਜੇ ਗੱਲ ਕੀਤੀ ਜਾਵੇ ਘਟਣ ਦੀ ਤਾਂ ਇਹ ਅਪਰਾਧ ਇਸ ਤੋਂ ਵੱਧ ਕੇ 9921 ਹੋ ਗਏ। 2024 ਦੀ ਪਹਿਲੀ ਤਿਮਾਹੀ ਦੇ ਮੁਕਾਬਲੇ 2025 ਦੀ ਪਹਿਲੀ ਤਿਮਾਹੀ ਵਿੱਚ ਹਿੰਸਕ ਅਪਰਾਧਾਂ ਦੇ ਵਿੱਚ 11.2% ਦੀ ਗਿਰਾਵਟ ਆਈ, ਜਿਸ ਦੇ ਨਾਲ ਮਾਮਲਿਆਂ ਦੀ ਗਿਣਤੀ ਜਿਹੜੀ ਹੈ ਉਹ 1342 ਤੋਂ ਘਟ ਕੇ 1192 ਹੋ ਗਈ। ਵੈਨਕੂਵਰ ਦੇ ਵਿੱਚ ਜਿਹੜਾ ਹੈ ਉਹ ਰਿਕਾਰਡ ਤੋੜ ਘੱਟ ਹਿੰਸਕ ਅਪਰਾਧ 2022 ਦੇ ਵਿੱਚ ਪ੍ਰਾਈਮ ਦੇ ਉੱਤੇ ਲਾਗੂ ਹੋਣ ਤੋਂ ਬਾਅਦ ਘਟੇ ਨੇ। ਵੀਪੀਡੀ ਟਾਸਕ ਫੋਰਸ ਬੈਰਾਜ ਨੂੰ ਉਜਾਗਰ ਕਰਨ ਦੇ ਲਈ ਡੇਟਾ ਸਾਂਝਾ ਕਰ ਰਿਹਾ ਹੈ, ਜੋ ਕਿ ਫਰਵਰੀ ਦੇ ਵਿੱਚ ਡਾਊਨਟਾਊਨ ਈਸਟ ਸਾਈਡ ਦੇ ਵਿੱਚ ਕੇਂਦਰਿਤ ਪਹਿਲ ਕਦਮੀਆਂ ਸ਼ੁਰੂ ਕੀਤੀਆਂ ਗਈਆਂ ਨੇ। ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜਨਵਰੀ ਅਤੇ ਮਾਰਚ ਦੇ ਵਿਚਕਾਰ ਜਾਇਦਾਦ ਨਾਲ ਜੁੜੇ ਜਿਹੜੇ ਅਪਰਾਧ ਨੇ ਉਹ 4% ਦੇ ਉਸ 'ਚ ਗਿਰਾਵਟ ਆਈ ਹੈ, ਜਿਸ ਦੇ ਨਾਲ ਕੁੱਲ ਮਾਮਲਿਆਂ ਦੀ ਗਿਣਤੀ 7290 ਤੋਂ ਵੱਧ ਕੇ ਜਿਹੜੀ ਆ ਉਹ ਘੱਟ ਹੋ ਕੇ 7000 ਤੱਕ ਹੋ ਗਈ ਹੈ। ਸੋ ਇਸ ਦੌਰਾਨ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਇਸ ਸਾਲ ਦੀ ਪਹਿਲੀ ਤਿਮਾਹੀ ਦੇ ਵਿੱਚ ਜਿਹੜੀ ਹੈ ਉਹ ਮਾਨਸਿਕ ਸਿਹਤ ਐਕਟ ਅਧੀਨ ਲੋਕਾਂ ਦੇ ਨਾਲ ਸੰਬੰਧਿਤ ਘਟਨਾਵਾਂ ਦੇ ਵਿੱਚ 7% ਦਾ ਵਾਧਾ ਹੋਇਆ, ਜਿਸ ਦੇ ਨਾਲ 2024 ਦੇ ਵਿੱਚ ਇਸ ਸਮੇਂ ਦੌਰਾਨ ਕਾਲਾਂ ਦੀ ਜਿਹੜੀ ਕੁੱਲ ਗਿਣਤੀ 981 ਤੋਂ ਵੱਧ ਕੇ 1050 ਤੱਕ ਹੋ ਗਈ ਹੈ। ਵੀਪੀਡੀ ਦੇ ਅਨੁਸਾਰ ਫਰਵਰੀ ਤੇ ਮਾਰਚ ਦੇ ਵਿਚਕਾਰ ਐਕਟ ਦੇ ਜਿਹੜੇ ਨੇ ਉਹ ਜੇ ਅੰਕੜੇ ਦੇਖੇ ਜਾਣ ਤਾਂ ਇਹਨਾਂ ਦੇ ਵਿਚਕਾਰ ਐਕਟ ਦੇ ਤਹਿਤ 578 ਵਾਰ 474 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ 2024 ਦੀ ਪਹਿਲੀ ਤਿਮਾਹੀ ਦੇ ਮੁਕਾਬਲੇ 2.8% ਤੋਂ ਵੱਧ ਹੈ। ਬੀਸੀ ਦੇ ਸਕੂਲਾਂ ਤੋਂ ਕਈ ਮਾਪੇ ਪਰੇਸ਼ਾਨ ਨੇ। ਬੀਸੀ ਟੀਚਰਸ ਫੈਡਰੇਸ਼ਨ ਦੇ ਪ੍ਰਧਾਨ ਨੇ ਦੱਸਿਆ ਹੈ ਕਿ ਉਹਨਾਂ ਦੇ ਕੋਲ ਸਹੀ ਗਿਣਤੀ ਨਹੀਂ ਹੈ ਕਿ ਕਿੰਨੀਆਂ ਇਸ ਵੇਲੇ ਅਧਿਆਪਕਾਂ ਦੀਆਂ ਅਸਾਮੀਆਂ ਨੂੰ ਭਰਨ ਦੀ ਲੋੜ ਹੈ, ਪਰ ਉਹ ਪੁਸ਼ਟੀ ਕਰਦੇ ਨੇ ਕਿ ਸਥਿਤੀ ਇੱਕ ਨਿਰਾਸ਼ਾਜਨਕ ਹੀ ਹੈ ਤੇ ਸੰਕਟ ਜਿਹੜਾ ਉਹ ਵੱਧ ਗਿਆ ਹੈ, ਜੋ ਐਲੀਮੈਂਟਰੀ, ਮਿਡਲ ਇਹਨਾਂ ਸਕੂਲਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਮਾਪਿਆਂ ਅਤੇ ਵਿਦਿਆਰਥੀਆਂ ਦੇ ਲਈ ਇਹ ਮਹਿਸੂਸ ਹੋ ਸਕਦਾ ਹੈ ਕਿ ਚੀਜ਼ਾਂ ਬਦ ਤੋਂ ਬਦਤਰ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਸੂਬੇ ਭਰ ਦੇ ਵਿੱਚ ਕਲਾਸਰੂਮਾਂ ਦੇ ਵਿੱਚ ਸਟਾਫ ਦੀ ਕਮੀ ਸਿੱਖਿਆ ਪ੍ਰਣਾਲੀ ਨੂੰ ਪ੍ਰਭਾਵਿਤ ਕਰ ਰਹੀ ਹੈ। ਉਹਨਾਂ ਦੇ ਕੋਲ ਸਹੀ ਅੰਕੜੇ ਨਹੀਂ ਹੈ ਕਿ ਕਿੰਨੀਆਂ ਅਸਾਮੀਆਂ ਭਰਨ ਦੀ ਲੋੜ ਹੈ, ਪਰ ਉਹ ਪੁਸ਼ਟੀ ਕਰਦੇ ਨੇ ਕਿ ਸਥਿਤੀ ਇੱਕ ਹਤਾਸ਼ ਸੰਕਟ ਦੇ ਪੱਧਰਾਂ ਦੇ ਉੱਤੇ ਪਹੁੰਚ ਗਈ ਹੈ, ਜੋ ਐਲੀਮੈਂਟਰੀ, ਮਿਡਲ ਅਤੇ ਹਾਈ ਸਕੂਲਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਉਹਨਾਂ ਕਿਹਾ ਕਿ ਅਸੀਂ ਹਰ ਸਮੇਂ ਇਹ ਸੁਣਦੇ ਹਾਂ ਤੇ ਉਹਨਾਂ ਨੂੰ ਯਕੀਨ ਹੈ ਕਿ ਮਾਪੇ ਤੁਹਾਨੂੰ ਇਹ ਵੀ ਦੱਸ ਸਕਦੇ ਨੇ ਕਿ ਉਹਨਾਂ ਦੇ ਬੱਚਿਆਂ ਦੀਆਂ ਕਲਾਸਾਂ ਦੇ ਵਿੱਚ ਗੈਰ ਪ੍ਰਮਾਣਿਤ ਅਧਿਆਪਕ ਹਨ। ਅਸੀਂ ਜਾਣਦੇ ਹਾਂ ਕਿ ਸਾਡੇ ਮੈਂਬਰ ਆਪਣੀ ਤਿਆਰੀ ਸਮਾਂ ਗੁਆ ਦਿੰਦੇ ਨੇ ਤੇ ਉਹਨਾਂ ਨੂੰ ਸਕੂਲ ਦੇ ਵਿੱਚ ਘੁਮਾਇਆ ਜਾਂਦਾ ਹੈ ਤਾਂ ਜੋ ਉਹ ਖਾਲੀ ਥਾਵਾਂ ਨੂੰ ਪੂਰਾ ਕਰ ਸਕਣ, ਤੇ ਯਕੀਨੀ ਤੌਰ ਦੇ ਉੱਤੇ ਇੱਕ ਗੰਭੀਰ ਘਾਟ ਹੈ ਅਤੇ ਇਹ ਘਾਟ ਸਿਰਫ ਅਧਿਆਪਕਾਂ ਤੇ ਹੀ ਲਾਗੂ ਨਹੀਂ ਹੁੰਦੀ, ਸਗੋਂ ਸਿੱਖਿਆ ਸਹਾਇਕਾਂ ਤੇ ਵੀ ਲਾਗੂ ਹੁੰਦੀ ਹੈ। ਜੌਨਸਟਨ ਨੇ ਜ਼ੋਰ ਦੇ ਕੇ ਕਿਹਾ ਕਿ ਹਰ ਕਲਾਸਰੂਮ ਦੇ ਵਿੱਚ ਕਾਫੀ ਪੂਰੀ ਤਰ੍ਹਾਂ ਪ੍ਰਮਾਣਿਤ ਅਧਿਆਪਕ ਨਹੀਂ ਹੈ ਤੇ ਹਰ ਕਲਾਸਰੂਮ ਵਿੱਚ ਕਾਫੀ ਈਏ ਵੀ ਅਧਿਆਪਕ ਨਹੀਂ ਹੈ, ਅਤੇ ਇਹ ਉਹਨਾਂ ਦੋਵਾਂ ਸਮੂਹਾਂ ਦੇ ਕੰਮ ਨੂੰ ਹੋਰ ਵੀ ਮੁਸ਼ਕਿਲ ਬਣਾਉਂਦਾ ਹੈ ਕਿਉਂਕਿ ਅਸੀਂ ਇਕੱਠੇ ਕੰਮ ਕਰਦੇ ਹਾਂ। ਉਹਨਾਂ ਦਾ ਮੰਨਣਾ ਹੈ ਕਿ ਕੁਝ ਜ਼ਿਲ੍ਹੇ ਇਸ ਢਿੱਲ ਨੂੰ ਪੂਰਾ ਕਰਨ ਦੇ ਲਈ ਮਾਪਿਆਂ ਤੇ ਨਿਰਭਰ ਕਰ ਰਹੇ ਨੇ। ਜੌਨਸਟਨ ਦਾ ਕਹਿਣਾ ਹੈ ਕਿ ਜਨਤਕ ਸਿੱਖਿਆ ਪ੍ਰਣਾਲੀ ਦੇ ਵਿੱਚ ਵਧੇਰੇ ਪੈਸਾ ਲਗਾਉਣਾ ਇੱਕ ਸਪਸ਼ਟ ਹੱਲ ਹੈ, ਪਰ ਦੇਸ਼ ਦੇ ਦੂਜੇ ਹਿੱਸਿਆਂ ਤੋਂ ਸਿੱਖਿਅਕਾਂ ਨੂੰ ਫੜਨ ਦੇ ਯੋਗ ਹੋਣਾ ਵੀ ਹੁਣ ਇੱਕ ਵਿਕਲਪ ਨਹੀਂ ਜਾਪਦਾ। ਇਹ ਦੇਸ਼ ਭਰ ਦੇ ਵਿੱਚ ਇੱਕ ਸੰਕਟ ਹੈ ਜਿਸ ਦਾ ਪ੍ਰਭਾਵ ਹੈ, ਕਿਉਂਕਿ ਰਵਾਇਤੀ ਤੌਰ ਤੇ ਅਸੀਂ ਦੂਜੇ ਸੂਬਿਆਂ ਤੇ ਪ੍ਰਦੇਸ਼ਾਂ ਤੋਂ ਸਿੱਖਿਅਕਾਂ ਅਤੇ ਕਾਮਿਆਂ ਨੂੰ ਬੀਸੀ ਦੇ ਵਿੱਚ ਖਿੱਚਦੇ ਆਏ ਹਾਂ, ਪਰ ਹੁਣ ਜਦੋਂ ਉਹ ਘਟ ਗਏ ਨੇ ਤਾਂ ਲੋਕਾਂ ਦੇ ਕੋਲ ਵਧੇਰੇ ਵਿਕਲਪ ਹਨ ਤੇ ਉਹ ਘਰ ਰਹਿ ਸਕਦੇ ਨੇ ਤੇ ਆਪਣੀ ਪਸੰਦ ਦੀ ਨੌਕਰੀ ਪ੍ਰਾਪਤ ਕਰ ਸਕਦੇ ਨੇ। ਇਸ ਦਾ ਬਹੁਤ ਵੱਡਾ ਪ੍ਰਭਾਵ ਪੈ ਰਿਹਾ ਹੈ। ਜੌਨਸਟਨ ਨੂੰ ਲੱਗਦਾ ਹੈ ਕਿ ਇਸ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਸਿੱਖਿਆ ਮੰਤਰਾਲੇ ਦੀ ਹੈ। ਇਹ ਤੱਥ ਕਿ ਅਸੀਂ ਇੱਕ ਸੰਕਟ ਦੇ ਵਿੱਚ ਹਾਂ, ਇਸ ਦਾ ਮਤਲਬ ਹੈ ਕਿ ਉਹਨਾਂ ਨੂੰ ਗਰਮੀਆਂ ਦੌਰਾਨ ਹੱਲ ਲੱਭਣ ਦੇ ਲਈ ਕੰਮ ਕਰਨ ਤੇ ਵਿਚਾਰ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਅਸੀਂ ਕਿਸੇ ਵੀ ਮੇਜ਼ ਤੇ ਬੈਠ ਕੇ ਕਿਸੇ ਵੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਦੇ ਵਿੱਚ ਯਕੀਨਨ ਖੁਸ਼ੀ ਮਹਿਸੂਸ ਕਰਾਂਗੇ ਤਾਂ ਜੋ ਸਾਡੇ ਮੈਂਬਰਾਂ ਨੂੰ ਕਲਾਸਰੂਮ ਦੇ ਵਿੱਚ ਵਧੇਰੇ ਸਹਾਇਤਾ ਪ੍ਰਾਪਤ ਕਰਨ ਤੇ ਵਿਦਿਆਰਥੀਆਂ ਨੂੰ ਉਹ ਪ੍ਰਾਪਤ ਕਰਨ ਦੇ ਵਿੱਚ ਮਦਦ ਕਰਨ ਜਾ ਰਹੀ ਹੈ ਜੋ ਉਹਨਾਂ ਨੂੰ ਸਿੱਖਣ ਦੀ ਲੋੜ ਹੈ। ਉਹਨਾਂ ਇਹ ਵੀ ਉਮੀਦ ਜਤਾਈ ਹੈ ਕਿ ਹੋਰ ਮਾਹਰ ਭੂਮਿਕਾਵਾਂ ਭਰੀਆਂ ਜਾ ਸਕਦੀਆਂ ਨੇ। ਇਹਨਾਂ ਸਾਰੀਆਂ ਕਮੀਆਂ ਦੇ ਬਾਵਜੂਦ ਜੌਨਸਨ ਬੀਸੀ ਦੇ ਵਿੱਚ ਸਿੱਖਿਆ ਦੀ ਗੁਣਵੱਤਾ ਨੂੰ ਉੱਚ ਰੱਖਦੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਜੋ ਲੋਕ ਇਸ ਪ੍ਰਣਾਲੀ ਦੇ ਵਿੱਚ ਹੈ ਉਹ ਚੀਜ਼ਾਂ ਨੂੰ ਟਰੈਕ ਤੇ ਰੱਖਣ ਲਈ ਕੰਮ ਕਰ ਰਹੇ ਨੇ। ਉਹਨਾਂ ਕਿਹਾ, ਪਰ ਇਸ ਦੇ ਨਾਲ ਤੁਸੀਂ ਆਸਾਨੀ ਦੇ ਨਾਲ ਅਜਿਹੇ ਮਾਪਿਆਂ ਨੂੰ ਲੱਭ ਸਕਦੇ ਹੋ ਜਿਨ੍ਹਾਂ ਦੇ ਬੱਚਿਆਂ ਨੂੰ ਥੋੜ੍ਹੀ ਜਿਹੀ ਵਾਧੂ ਸਹਾਇਤਾ ਦੀ ਲੋੜ ਹੋ ਸਕਦੀ ਹੈ ਜੋ ਕਿ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਤੇ ਇਸ ਦੀ ਘਾਟ ਵੀ ਹੈ। ਉਹ ਉਮੀਦ ਕਰ ਰਹੇ ਨੇ ਕਿ ਸੂਬਾ ਗਰਮੀਆਂ ਦੇ ਵਿੱਚ ਸਿਸਟਮ ਨੂੰ ਬਿਹਤਰ ਬਣਾਉਣ ਦੀ ਰਣਨੀਤੀ ਦਾ ਸਮਰਥਨ ਕਰਨ ਦੇ ਲਈ ਇੱਕ ਵੱਡਾ ਐਲਾਨ ਕਰੇਗਾ, ਪਰ ਜੌਨਸਨ ਦਾ ਕਹਿਣਾ ਹੈ ਕਿ ਉਹ ਯਥਾਰਥਵਾਦੀ ਵੀ ਹੈ। ਇਮਾਨਦਾਰੀ ਦੇ ਨਾਲ ਉਹਨਾਂ ਕਿਹਾ ਹੈ ਕਿ ਉਹਨਾਂ ਦਾ ਮਨ ਇਹ ਕਹਿੰਦਾ ਹੈ ਕਿ ਕਲਾਸਰੂਮ ਬਦਕਿਸਮਤੀ ਨਾਲ ਪਤਝੜ ਦੇ ਵਿੱਚ ਬਹੁਤ ਇੱਕ ਸਮਾਨ ਦਿਖਾਈ ਦੇਣਗੇ, ਪਰ ਉਹਨਾਂ ਨੇ ਕਿਹਾ ਕਿ ਭਵਿੱਖ ਦੇ ਵਿੱਚ ਅਜਿਹਾ ਕੁਝ ਵੀ ਦਿਖਾਈ ਨਹੀਂ ਦਿੰਦਾ। ਨੋਵਾ ਸਕੋਸ਼ੀਆ ਦੀ ਸਰਕਾਰ ਨੇ ਦੋ ਲਾਪਤਾ ਬੱਚਿਆਂ ਦੀ ਜਿਹੜੀ ਹੈ ਉਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। ਦੋ ਲਾਪਤਾ ਬੱਚਿਆਂ, ਜਿਨ੍ਹਾਂ ਦਾ ਨਾਮ ਜੈਕ ਤੇ ਲਿਲੀ ਸੁਲੀਵਨ ਹੈ, ਉਹਨਾਂ ਦੀ ਗੁੰਮਸ਼ੁਦਗੀ ਬਾਰੇ ਜਾਣਕਾਰੀ ਦੇਣ ਵਾਲੇ ਨੂੰ 1,50,000 ਦੇ ਇਨਾਮ ਦੀ ਪੇਸ਼ਕਸ਼ ਵੀ ਕੀਤੀ ਹੈ। ਇਹ ਨਿੱਕੇ ਬੱਚੇ ਦੋਨੋਂ ਭੈਣ ਭਰਾ ਨੇ ਹੈਲੀਫੈਕਸ ਲਾਗੇ ਪੈਂਦੀ ਪਿਕਟੋ ਕਾਉਂਟੀ ਦੇ ਜਿਹੜੇ ਨੇ ਉਹ ਆਪਣੇ ਪਰਿਵਾਰ ਦੇ ਨਾਲ ਉੱਥੇ ਰਹਿ ਰਹੇ ਸੀ। 2 ਮਈ ਤੋਂ ਇਹ ਲਾਪਤਾ ਨੇ ਤੇ ਸੂਬੇ ਨੇ ਵੀਰਵਾਰ ਨੂੰ ਐਲਾਨ ਕੀਤਾ ਹੈ ਕਿ ਦੋ ਲਾਪਤਾ ਬੱਚਿਆਂ ਦੀ ਜਾਣਕਾਰੀ ਦੇਣ ਵਾਲੇ ਨੂੰ ਜਿਹੜਾ ਉਹ ਇਨਾਮ ਵੀ ਦਿੱਤਾ ਜਾਏਗਾ ਤੇ ਇਹ ਇਨਾਮ ਉਹਨਾਂ ਅਣਸੁਲਝੇ ਗੰਭੀਰ ਮਾਮਲਿਆਂ ਦੇ ਵਿੱਚ ਦਿੱਤਾ ਜਾਂਦਾ ਹੈ ਜਿੱਥੇ ਗ੍ਰਿਫਤਾਰੀ ਜਾਂ ਸਜ਼ਾ ਜਿਹੜੀ ਹੈ ਉਹ ਪਹੁੰਚਣ ਦੀ ਲੋੜ ਜਿਹੜੀ ਹੈ ਉਹ ਨਹੀਂ ਹੁੰਦੀ, ਪਹੁੰਚਣ ਦੀ ਲੋੜ ਹੁੰਦੀ ਹੈ। ਸੋ 6 ਸਾਲ ਦੀ ਲਿਲੀ ਤੇ 4 ਸਾਲ ਦਾ ਜੈਕ 2 ਮਈ ਨੂੰ ਲੈਂਸਡਾਊਨ ਸਟੇਸ਼ਨ, ਨੋਵਾ ਸਕੋਸ਼ੀਆ ਦੇ ਸਥਿਤ ਆਪਣੇ ਘਰ ਤੋਂ ਲਾਪਤਾ ਹੋ ਗਏ ਸਨ ਤੇ ਸੰਘਣੇ ਦਰਖਤਾਂ ਵਾਲੇ ਇਲਾਕੇ ਦੇ ਵਿੱਚ ਜਿਹੜਾ ਹੈ ਤਫਸੀਲ ਦੇ ਨਾਲ ਇਹਨਾਂ ਦੀ ਖੋਜ ਕੀਤੀ ਜਾ ਰਹੀ ਹੈ। ਆਰਸੀਐਮਪੀ ਦੇ ਵੱਲੋਂ ਵੀ ਲੰਬੀ ਜਾਂਚ ਦੇ ਬਾਵਜੂਦ ਅਜੇ ਤੱਕ ਇਹਨਾਂ ਬੱਚਿਆਂ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ। ਪੁਲਿਸ ਨੇ ਕਿਹਾ ਹੈ ਕਿ ਉਹਨਾਂ ਨੇ ਪੁਸ਼ਟੀ ਕੀਤੀ ਹੈ ਕਿ ਬੱਚੇ ਗੁੰਮ ਹੋਣ ਤੋਂ ਇੱਕ ਦਿਨ ਪਹਿਲਾਂ ਆਪਣੇ ਮਾਪਿਆਂ ਦੇ ਨਾਲ ਮੌਜੂਦ ਸਨ। ਕੋਈ ਵੀ ਵਿਅਕਤੀ ਜਿਹੜਾ ਉਹਨੂੰ ਜਾਣਕਾਰੀ ਹੈ ਤਾਂ ਉਹਨੂੰ ਇਨਾਮੀ ਪ੍ਰੋਗਰਾਮ ਦੇ ਤਹਿਤ ਜਾਣਕਾਰੀ ਦੇ ਵਿੱਚ ਆਪਣਾ ਨਾਮ ਅਤੇ ਸੰਪਰਕ ਦੀ ਜਾਣਕਾਰੀ ਜਿਹੜੀ ਹੈ ਉਹ ਦੇਣੀ ਪਵੇਗੀ ਅਤੇ ਜ਼ਰੂਰਤ ਪੈਣ ਦੇ ਉੱਤੇ ਅਦਾਲਤ ਦੇ ਵਿੱਚ ਗਵਾਹੀ ਵੀ ਦੇਣੀ ਪੈ ਸਕਦੀ ਹੈ। ਸੋ ਜਾਣਕਾਰੀ ਦੇਣ ਦੇ ਲਈ ਜਿਹੜਾ ਨੰਬਰ ਵੀ ਜਾਰੀ ਕੀਤਾ ਗਿਆ ਹੈ, 888 710 9090 ਦੇ ਉੱਤੇ ਜਾਣਕਾਰੀ ਦਿੱਤੀ ਜਾ ਸਕਦੀ ਹੈ। ਸੋ ਇਸ ਸਮੇਂ 122 ਅਜਿਹੇ ਅਣਸੁਲਝੇ ਮਾਮਲੇ ਹਨ ਜਿੱਥੇ ਸੂਬਾ ਜਿਹੜਾ ਉਹ ਕਿਸੇ ਦੀ ਵੀ ਜੇ ਭਾਲ ਕਰ ਰਿਹਾ ਹੈ ਤਾਂ ਜਾਣਕਾਰੀ ਦੇਣ ਵਾਲਿਆਂ ਲਈ ਨਗਦ ਇਨਾਮ ਦੀ ਪੇਸ਼ਕਸ਼ ਵੀ ਕਰ ਰਿਹਾ ਹੈ। ਸੋ ਇਹਨਾਂ ਦੇ ਵਿੱਚੋਂ ਬਹੁਤੇ ਹੱਤਿਆ ਦੇ ਕੇਸ ਹਨ, ਪਰ ਕਰੀਬ 20 ਕੇਸ ਗੁੰਮਸ਼ੁਦਾ ਵਿਅਕਤੀਆਂ ਦੇ ਨਾਲ ਹੀ ਜੁੜੇ ਹੋਏ ਨੇ। ਸਰੀ ਸ਼ਹਿਰ ਨੇ 152 ਸਟਰੀਟ ਅਤੇ 164 ਸਟਰੀਟ ਤੋਂ ਵਿਚਕਾਰ 64 ਐਵੇਨਿਊ ਨੂੰ ਚੌੜਾ ਕਰਕੇ 4 ਲੇਨ ਬਣਾਉਣ ਦੇ ਲਈ ਇੱਕ ਬਹੁਵਰਤੋਂ ਵਾਲਾ ਰਸਤਾ ਸ਼ਾਮਲ ਕਰਨ ਦੇ ਲਈ ਨਿਰਮਾਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ, ਤਾਂ ਜੋ ਵਸਨੀਕਾਂ ਦੇ ਲਈ ਸਾਈਕਲ ਚਲਾਉਣਾ ਤੇ ਡਰਾਈਵ ਕਰਨਾ ਹੋਰ ਸੁਰੱਖਿਅਤ ਵੀ ਬਣਾਇਆ ਜਾ ਸਕੇ। ਸੋ 10 ਮਿਲੀਅਨ ਡਾਲਰ ਦੀ ਲਾਗਤ ਵਾਲੇ ਇਸ ਪ੍ਰੋਜੈਕਟ ਦਾ ਜਿਹੜਾ ਮਕਸਦ ਹੈ ਉਹ ਹੈ ਸੜਕ ਸੁਰੱਖਿਆ ਦੇ ਵਿੱਚ ਸੁਧਾਰ ਕਰਨਾ, ਟ੍ਰੈਫਿਕ ਭੀੜ ਨੂੰ ਘਟਾਉਣਾ, ਤਾਂ ਜੋ ਸ਼ਹਿਰ ਦੀ ਵੱਧ ਰਹੀ ਆਬਾਦੀ ਦੀਆਂ ਲੋੜਾਂ ਨੂੰ ਜਿਹੜਾ ਹੈ ਉਹ ਪੂਰਾ ਕਰਨ ਦੇ ਲਈ ਕੰਮ ਕੀਤਾ ਜਾ ਸਕੇ। ਇਹ ਕੰਮ ਸਰੀ ਸ਼ਹਿਰ ਦੇ ਲੰਮੇ ਸਮੇਂ ਤੋਂ ਇਸ ਯੋਜਨਾ ਦਾ ਆਖਰੀ ਹਿੱਸਾ ਹੈ, ਜਿਸ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਨੂੰ ਹੋਰ ਚੌੜਾ ਕੀਤਾ ਜਾਏ, ਜਿਸ ਦੇ ਨਾਲ 64 ਐਵੇਨਿਊ 4 ਲੇਨ ਦੇ ਵਿੱਚ ਤਬਦੀਲ ਹੋ ਕੇ 120 ਸਟਰੀਟ ਤੋਂ 196 ਸਟਰੀਟ ਤੱਕ ਇੱਕ ਲਗਾਤਾਰ ਪੂਰਬ ਪੱਛਮ ਨੂੰ ਜੋੜਨ ਵਾਲਾ ਮਾਰਗ ਜਿਹੜਾ ਉਹ ਬਣ ਜਾਏਗਾ। ਮੇਅਰ ਬ੍ਰੈਂਡਾ ਲੋਕ ਨੇ ਕਿਹਾ ਕਿ ਉਹਨਾਂ ਨੂੰ ਮਾਣ ਹੈ ਕਿ ਸਾਡੀ ਕੌਂਸਲ 64 ਐਵੇਨਿਊ ਵਰਗੇ ਜ਼ਰੂਰੀ ਸੜਕ ਪ੍ਰੋਜੈਕਟਾਂ ਨੂੰ ਪੂਰਾ ਕਰ ਰਹੀ ਹੈ, ਜੋ ਨਿਊਟਨ ਅਤੇ ਕਲੋਵਰਡੇਲ ਭਾਈਚਾਰਿਆਂ ਨੂੰ ਜੋੜਨ ਵਾਲਾ ਇੱਕ ਮਹੱਤਵਪੂਰਨ ਪੂਰਬ ਪੱਛਮ ਕੋਰੀਡੋਰ ਹੈ। ਰਣਨੀਤਿਕ ਬੁਨਿਆਦੀ ਢਾਂਚੇ ਦੇ ਨਿਵੇਸ਼ ਨੂੰ ਤਰਜੀਹ ਦੇ ਕੇ ਅਸੀਂ ਆਪਣੇ ਤੇਜ਼ੀ ਨਾਲ ਵਧ ਰਹੇ ਸ਼ਹਿਰਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਰਹੇ ਹਾਂ, ਟ੍ਰੈਫਿਕ ਦੇਰੀ ਨੂੰ ਘਟਾ ਰਹੇ ਹਾਂ, ਸੜਕ ਸੁਰੱਖਿਆ ਨੂੰ ਵਧਾ ਰਹੇ ਹਾਂ ਤੇ ਸੰਪਰਕ ਨੂੰ ਮਜ਼ਬੂਤ ਕਰ ਰਹੇ ਹਾਂ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਸਰੀ ਵਾਲੇ ਜਿਹੜੇ ਨੇ ਉਹ ਵਸਨੀਕਾਂ ਦੇ ਲਈ ਰਹਿਣਯੋਗ ਖੁਸ਼ਹਾਲ ਭਾਈਚਾਰਾ ਬਣਾਇਆ ਜਾ ਸਕੇ। ਤੇ ਕੁੱਲ ਮਿਲਾ ਕੇ ਸਾਡੀ ਕੌਂਸਲ ਅਗਲੇ 5 ਸਾਲਾਂ ਦੇ ਵਿੱਚ ਸੜਕਾਂ ਅਤੇ ਆਵਾਜਾਈ ਦੇ ਵਿੱਚ $446 ਮਿਲੀਅਨ ਦਾ ਨਿਵੇਸ਼ ਕਰ ਰਹੀ ਹੈ। ਸੋ ਜੋ ਸੜਕ ਸੁਧਾਰਾਂ ਦੇ ਵਿੱਚ ਸ਼ਾਮਿਲ ਹੋਏਗਾ, ਉਹ ਹੋਏਗਾ 2 ਲੇਨਾਂ ਤੋਂ ਵਧਾ ਕੇ 4 ਲੇਨ ਬਣਾਉਣਾ, ਦੱਖਣੀ ਪਾਸੇ ਸਾਈਕਲ ਸਵਾਰਾਂ ਤੇ ਪੈਦਲ ਚੱਲਣ ਵਾਲਿਆਂ ਦੇ ਲਈ ਬਹੁ ਵਰਤੋਂ ਵਾਲਾ ਰਸਤਾ ਬਣਾਉਣਾ, 152 ਸਟਰੀਟ ਤੋਂ 68 ਐਵੇਨਿਊ ਤੱਕ ਨਵੀਂ ਸੜਕ ਦੀ ਤਿਆਰੀ, 64 ਐਵੇਨਿਊ ਅਤੇ 152 ਸਟਰੀਟ ਇੰਟਰਸੈਕਸ਼ਨ ਤੇ ਰੇਲਵੇ ਲਾਈਨ ਦੇ ਉੱਤੇ ਮੁਰੰਮਤ ਕੰਮ ਨੂੰ ਪੂਰਾ ਕਰਨਾ। ਨਿਰਮਾਣ ਕਾਰਜ ਦੌਰਾਨ 64 ਐਵੇਨਿਊ ਨੇੜੇ 152 ਸਟਰੀਟ ਦੇ ਇੱਕ ਹਿੱਸੇ ਨੂੰ ਥੋੜੇ ਸਮੇਂ ਲਈ ਬੰਦ ਵੀ ਕੀਤਾ ਜਾਏਗਾ, ਤਾਂ ਜੋ ਰੇਲਵੇ ਕ੍ਰਾਸਿੰਗ ਤੇ ਕੰਮ ਨੂੰ ਤੇਜ਼ੀ ਨਾਲ ਪੂਰਾ ਕੀਤਾ ਜਾ ਸਕੇ। 152 ਸਟਰੀਟ ਤੋਂ 164 ਸਟਰੀਟ ਤੱਕ 64 ਐਵੇਨਿਊ ਨੂੰ ਚੌੜਾਈ ਦਾ ਕੰਮ 2026 ਤੱਕ ਪੂਰਾ ਹੋਣ ਦੀ ਉਮੀਦ ਹੈ ਤੇ ਇਸ ਤੋਂ ਇਲਾਵਾ 177 ਬੀ ਸਟਰੀਟ ਤੋਂ 184 ਸਟਰੀਟ ਤੱਕ ਪਹਿਲੇ ਪੜਾਅ ਦੇ ਨਿਰਮਾਣ ਦਾ ਕੰਮ ਲਗਭਗ ਪੂਰਾ ਹੋ ਚੁੱਕਾ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਖਬਰ ਐਡਮਿੰਟਨ ਸ਼ਹਿਰ ਤੋਂ ਦੋਸਤੋ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਜਦੋਂ ਪਿਛਲੀ ਫੈਡਰਲ ਇਲੈਕਸ਼ਨ ਹੋਈ ਆ, ਉਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਲੀਡਰ ਸੀਗੇ ਪੀਅਰ ਪੋਲੀਐਫ ਹੋਰੀ, ਉਹ ਆਪਣੀ ਇਲੈਕਸ਼ਨ ਉਧਰੋਂ ਕਾਰਲਟਨ ਆਟਵਾ ਤੋਂ ਨਹੀਂ ਸੀ ਜਿੱਤ ਸਕੇ। ਸੋ ਉਹਨਾਂ ਲਈ ਇਹ ਇੱਕ ਮੁਸ਼ਕਲ ਬਣ ਗਈ ਸੀ ਵੀ ਹੁਣ ਪਾਰਲੀਮੈਂਟ ਵਿੱਚ ਉਹ ਕਿੱਦਾਂ ਪਹੁੰਚਣ। ਤੇ ਉਹਨਾਂ ਦੀ ਹੀ ਪਾਰਟੀ ਦੇ ਇੱਕ ਐਮਪੀ ਡੇਮੀਅਨ ਕੁਰੈਕ ਉਹਨਾਂ ਦਾ ਨਾਂ ਹੈ ਜੀ, ਜਿਹੜੇ ਅਲਬਰਟਾ ਤੋਂ 82% ਜਿਹੜੀਆਂ ਜੀ ਵੋਟਾਂ ਲੈ ਕੇ ਉਹ ਜਿੱਤੇ ਸੀਗੇ। ਅੱਛਾ, ਹੁਣ ਉਹਨਾਂ ਨੇ ਰਿਜ਼ਾਈਨ ਉਦੋਂ ਹੀ ਆਫਰ ਕਰਤੀ ਸੀ ਵੀ ਮੈਂ ਆਪਣੀ ਸੀਟ ਰਿਜ਼ਾਈਨ ਕਰ ਦਿੰਦਾ ਤਾਂ ਕਿ ਪੀਅਰ ਪੋਲੀਐਫ ਹੋਰੀ ਉੱਥੇ ਆ ਕੇ ਇਲੈਕਸ਼ਨ ਲੜਨ ਤੇ ਜਿੱਤ ਕੇ ਫਿਰ ਪਾਰਲੀਮੈਂਟ ਵਿੱਚ ਪਹੁੰਚਣ। ਪਰ ਹੋਇਆ ਕੀ ਜੀ, ਉਹਨਾਂ ਨੂੰ ਪਤਾ ਲੱਗਾ ਵੀ ਜਿੰਨੀ ਦੇਰ ਤੱਕ ਉਹਨਾਂ ਦਾ ਉਹ ਗਜ਼ਟ ਦੇ ਵਿੱਚ ਨਾ ਜਾਂਦਾ ਔਰ ਉਹ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਇੱਕ ਮਹੀਨਾ ਉਡੀਕ ਕਰਨੀ ਪੈਂਦੀ ਆ, ਔਰ ਉਹ ਮਹੀਨਾ ਉਡੀਕ ਕਰਨ ਤੋਂ ਬਾਅਦ ਫਿਰ ਉਹ ਰਿਜ਼ਾਈਨ ਕਰਨਗੇ ਤੇ ਫਿਰ ਇਨਫੋਰਮ ਕੀਤਾ ਜਾਏਗਾ ਇਲੈਕਟੋਰਲ ਜਿਹੜਾ ਕਮਿਸ਼ਨ ਹੈਗਾ ਉਹਨਾਂ ਨੂੰ ਕਿ ਭਾਈ ਆਹ ਸੀਟ ਖਾਲੀ ਹੋ ਗਈ ਆ, ਤੇ ਉਹਦੇ ਤੇ ਫਿਰ ਉਹ ਸਰਕਾਰ ਨੂੰ ਕਹਿਣਗੇ ਕਿ ਹਾਂ ਬਈ ਪ੍ਰਾਈਮ ਮਿਨਿਸਟਰ ਹੋਰੀ ਕਦੋਂ ਕਾਲ ਕਰਦੇ ਨੇ ਇਲੈਕਸ਼ਨ। ਸੋ ਇਸ ਕਰਕੇ ਇਹ ਪ੍ਰੋਸੈਸ ਡਿਲੇ ਹੋ ਗਿਆ ਸੀ। ਪਰ ਡੇਮੀਅਨ ਕੁਰਕ ਹੋਰਾਂ ਨੇ ਇਹ ਜਿਹੜੀ ਆਪਣੀ ਸੀਟ ਸੀਗੀ ਜੀ, ਉਦੋਂ ਹੀ ਕਹਿ ਦਿੱਤਾ ਸੀ ਵੀ ਮੈਂ ਰਿਜ਼ਾਈਨ ਕਰਦਾ। ਤੇ ਹੁਣ ਦੇਖੋ ਤਾਂ ਕਿ ਜਿਹੜੇ ਪੀਅਰ ਪੋਲੀਆਫ ਹੋਰੀ ਆ, ਉਹ ਜਿੱਤ ਕੇ ਪਾਰਲੀਮੈਂਟ ਵਿੱਚ ਪਹੁੰਚਣਗੇ ਤੇ ਆਪੋਜੀਸ਼ਨ ਦੇ ਲੀਡਰ ਤਾਂ ਹੀ ਬਣ ਸਕਣਗੇ। ਇਨ ਦਾ ਮੀਨ ਟਾਈਮ ਉਹਨਾਂ ਨੇ ਜਿਹੜੇ ਪਹਿਲਾਂ ਮਿਸਟਰ ਸ਼ੀਅਰ ਸੀਗੇ ਇਹਨਾਂ ਦੇ ਲੀਡਰ, ਉਹਨਾਂ ਨੂੰ ਹੀ ਬਣਾਇਆ ਹੋਇਆ ਆ ਇਸ ਵੇਲੇ, ਤਾਂ ਕਿ ਜਦੋਂ ਆਰੰਭ ਹੁੰਦੀ ਹੈ ਪਾਰਲੀਮੈਂਟ ਦੇ ਗੱਲਬਾਤ ਤੇ ਉਹ ਕਰਨਗੇ। ਪਰ ਪੀਅਰ ਪੋਲੀਆਫ ਹੋਰੀ ਸਪਟੰਬਰ ਤੋਂ ਬਾਅਦ ਦੇ ਵਿੱਚ ਉੱਥੇ ਪਹੁੰਚਣਗੇ ਜੀ ਪਾਰਲੀਮੈਂਟ ਵਿੱਚ, ਤੇ ਫਿਰ ਜੇ ਉਹ ਇਲੈਕਸ਼ਨ ਜਿੱਤਦੇ ਆ ਤਾਂ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।